mohali ਦੇ ਇੰਡਸਟਰੀਅਲ ਏਰੀਆ ਦੇ ਵਿੱਚ 10 ਮਈ ਨੂੰ ਹੋਈ ਫਾਇਰਿੰਗ ਦਾ ਮਾਮਲਾ ਪੁਲਿਸ ਦੇ ਵੱਲੋਂ ਕਾਫੀ ਹੱਦ ਤੱਕ ਸੁਲਝਾ ਲਿਆ ਗਿਆ। ਪੁਲਿਸ ਨੇ ਇਸ ਮਾਮਲੇ ਦੇ ਵਿੱਚ ਤਿੰਨ ਵਿਅਕਤੀਆਂ ਨੂੰ ਕਾਬੂ ਕੀਤਾ ਗਿਆ, ਤਾਂ ਉਸ ਤੋਂ ਬਾਅਦ ਜਿਨ੍ਹਾਂ ਨੇ ਸ਼ਿਕਾਇਤ ਕੀਤੀ ਸੀ ਉਹਨਾਂ ਦੇ ਬਿਆਨਾਂ ਦੇ ਆਧਾਰ ਤੇ ਪੁਲਿਸ ਦੇ ਵੱਲੋਂ ਪਰਚਾ ਵੀ ਦਰਜ ਕਰ ਲਿਆ ਗਿਆ। ਅਗਲੀ ਤਫਤੀਸ਼ ਜਾਰੀ ਹੈ। ਆਖਿਰ ਇਹ ਫਾਇਰਿੰਗ ਕਿਉਂ ਕੀਤੀ ਗਈ ਹੈ, ਪੁਲਿਸ ਦੇ ਵੱਲੋਂ ਇਸ ਨੂੰ ਲੈ ਕੇ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਪੂਰੀ ਜਾਣਕਾਰੀ ਸਾਂਝੀ ਕੀਤੀ ਗਈ ਹੈ। ਕੀ ਕਿਹਾ ਉਹਨਾਂ ਨੇ, ਜਾਣਦੇ ਹਾਂ।
ਜੀ, ਸਾਨੂੰ 10 ਤਰੀਕ ਦੀ ਰਾਤ ਨੂੰ, 10 ਤੇ 11 ਤਰੀਕ ਦੀ ਰਾਤ ਨੂੰ ਇੱਕ 112 ਤੇ ਕਾਲ ਰਿਸੀਵ ਹੋਈ ਸੀਗੀ ਤੇ ਉਸ ਕਾਲ ਦੇ ਵਿੱਚ ਕਾਲਰ ਨਵਦੀਪ ਕੁਮਾਰ ਨੇ ਦੱਸਿਆ ਕਿ ਇੱਕ ਫਾਇਰਿੰਗ ਹੋਈ ਹੈ, ਉਹਨਾਂ ਦੀ ਫੈਕਟਰੀ ਬਣੀ ਹੋਈ ਹੈਗੀ ਹੈ ਇੰਡਸਟਰੀਅਲ ਏਰੀਆ ਦੇ ਵਿੱਚ ਤੇ ਉੱਥੇ ਕੋਈ ਬੰਦਿਆਂ ਨੇ ਆ ਕੇ ਫਾਇਰਿੰਗ ਵਗੈਰਾ ਕੀਤੀ ਹੈ। ਇਮੀਡੀਏਟਲੀ ਉੱਥੇ ਮੈਂ SHO phase 1, ਚੌਂਕੀ ਇੰਚਾਰਜ ਆਪਣਾ ਇੰਡਸਟਰੀਅਲ ਏਰੀਆ, ਮੌਕੇ 'ਤੇ ਅਸੀਂ ਉੱਥੇ ਪਹੁੰਚੇ ਤੇ ਮੌਕੇ 'ਤੇ ਪਹੁੰਚ ਕੇ ਜਿਹੜੇ ਦੋਸ਼ੀਆਂ ਨੇ ਫਾਇਰਿੰਗ ਕੀਤੀ ਸੀ, ਉਹਨਾਂ ਦੇ ਵਿੱਚੋਂ ਅਸੀਂ ਤਿੰਨ ਬੰਦਿਆਂ ਨੂੰ ਇਮੀਡੀਏਟਲੀ ਅਸੀਂ ਰਾਊਂਡ ਅਪ ਕਰ ਲਿਆ ਜੀ। ਤੇ ਜਿਹੜੀ ਇੱਕ ਉੱਥੇ ਵੈਪਨ ਨਾਲ ਫਾਇਰਿੰਗ ਕੀਤੀ ਗਈ ਸੀਗੀ, ਇੱਕ ਆਪਣਾ 32 ਬੋਰ ਪਿਸਟਲ ਨਾਲ ਕੀਤੀ ਗਈ ਸੀਗੀ, ਉਹ ਮੌਕੇ ਤੋਂ ਰਿਕਵਰ ਕੀਤਾ ਤੇ ਉਸ ਤੋਂ ਇਲਾਵਾ ਜਿਹੜਾ ਇੱਕ ਉਹਦਾ ਖੋਲ ਸੀਗਾ, ਪਲੱਸ ਇੱਕ ਹੋਰ ਵੈਪਨ ਉੱਥੇ ਯੂਜ਼ ਕੀਤਾ ਗਿਆ, ਉਹਦਾ ਖੋਲ ਅਸੀਂ ਬਰਾਮਦ ਕੀਤਾ। ਸਬਸੀਕੁਐਂਟਲੀ ਉਸ ਤੋਂ ਬਾਅਦ ਜਿਹੜਾ ਮਦਈ ਨੇ, ਉਹਨਾਂ ਦੇ ਅਸੀਂ ਬਿਆਨਾਂ 'ਤੇ ਇੱਕ ਪਰਚਾ ਰਜਿਸਟਰ ਕੀਤਾ ਜੀ।
ਕਾਰਨ ਕੀ ਸੀਗਾ ਫਾਇਰਿੰਗ ਦਾ? ਸੀ ਉਹਨਾਂ ਕੋਲ ਇਹਨਾਂ ਦਾ?
ਜੀ, ਹਲੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ ਤੇ ਕਾਰਨ ਜਿਹੜਾ ਇਹਦਾ ਹੈਗਾ, ਪ੍ਰਾਇਮਰਲੀ ਇਹਦਾ ਕਾਰਨ ਇਹ ਹੈਗਾ ਕਿ ਜਿਹੜੀ ਜਗ੍ਹਾ 'ਤੇ ਉਹਨਾਂ ਨੇ ਆਪਣੀ ਫੈਕਟਰੀ ਬਣਾਈ ਹੋਈ ਹੈ, ਉਹ ਰੈਂਟ 'ਤੇ ਉੱਥੇ ਆਪਣਾ ਯੂਜ਼ ਕਰ ਰਹੇ ਨੇ ਤੇ ਉਹਨਾਂ ਨੇ ਕੁਛ ਆਪਣਾ ਸਮਾਨ ਵਗੈਰਾ ਰੱਖਿਆ ਹੋਇਆ ਸੀ। ਉਹ ਸਮਾਨ ਨੂੰ ਤੇ ਉਸ ਜਗ੍ਹਾ ਦੇ ਯੂਸੇਜ ਨੂੰ ਲੈ ਕੇ ਉਹਨਾਂ ਦਾ ਇੱਕ ਹੋਰ ਜਿਹੜੇ ਉਸੀ ਬਿਲਡਿੰਗ ਦੇ ਵਿੱਚ ਕਿਰਾਏ 'ਤੇ ਕੰਮ ਕਰਦੇ ਨੇ, ਗੁਰਪ੍ਰੀਤ ਸਿੰਘ, ਆਪਣਾ ਗੁਰਪਿੰਦਰ ਸਿੰਘ, ਉਹਦੇ ਨਾਲ ਰੌਲਾ ਚੱਲ ਰਿਹਾ ਕੁਛ ਦਿਨਾਂ ਤੋਂ ਲੈ ਕੇ ਤੇ ਉਸ ਚੀਜ਼ ਨੂੰ ਲੈ ਕੇ ਉਹਨਾਂ ਦਾ ਵਜ੍ਹਾ ਰੰਜਿਸ਼ ਬੇਸਿਕਲੀ ਜਗ੍ਹਾ ਦੀ ਵਜ੍ਹਾ ਰੰਜਿਸ਼ ਸੀ ਤੇ ਇਸ ਕਾਰਨ ਕਰਕੇ ਹੋਇਆ ਜੀ।
ਕੋਈ ਜ਼ਖਮੀ ਵੀ ਹੈ ਜੀ?
ਨਹੀਂ, ਕੋਈ ਇਹਦੇ ਵਿੱਚ ਕੋਈ ਇੰਜਰੀ ਵਗੈਰਾ ਨਹੀਂ ਹੋਈ ਹੈ ਜੀ ਤੇ ਪ੍ਰਾਇਮਰੀ ਹੁਣ ਤੱਕ ਜਿਹੜੀ ਇਨਵੈਸਟੀਗੇਸ਼ਨ ਹੈਗੀ, ਉਹਦੇ ਵਿੱਚ ਫਾਇਰਿੰਗ ਵਿੱਚ ਕੋਈ ਇੰਜਰ ਨਹੀਂ ਹੋਇਆ ਜੀ, ਪਰ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਜੇ ਕੋਈ ਗੱਲ ਇਹਦੇ ਵਿੱਚ ਹੋਰ ਸਾਹਮਣੇ ਆਉਂਦੀ ਹੈ ਤਾਂ ਕੀਤੀ ਜਾਊਗੀ।
ਸਰ, ਇਹ ਫਾਇਰਿੰਗ ਕੀਤੀ ਆਪਣੇ ਬਚਾਅ ਲਈ ਕੀਤੀ ਹੈ ਜਾਂ ਕੋਈ ਮਾਰਨ ਲਈ ਕੀਤੀ ਸੀ ਉਹਨੇ ਸਾਨੂੰ?
ਨਹੀਂ, ਮੈਂ ਜਿਸ ਤਰ੍ਹਾਂ ਕਿ ਦੱਸਿਆ ਜੀ, ਹਲੇ ਅਸੀਂ ਰਾਊਂਡ ਅਪ ਕਰੇ ਨੇ ਜੀ ਬੰਦੇ ਤੇ ਤਿੰਨ ਬੰਦੇ ਅਰੈਸਟ ਕੀਤੇ ਗਏ ਨੇ ਤੇ ਇੱਕ ਜਿਹੜਾ ਹੋਰ ਵੈਪਨ ਇਹਦੇ ਵਿੱਚ ਯੂਜ਼ ਹੋਇਆ। ਜਿਹੜੇ ਇਹਨਾਂ ਨੇ ਬੰਦਿਆਂ ਦੇ ਨਾਂ ਲਿਖਾਏ ਨੇ, ਇਹ ਤਿੰਨ ਬੰਦੇ ਤਾਂ ਅਸੀਂ ਰਾਊਂਡ ਅਪ ਕਰ ਲਏ ਨੇ, ਇਮੀਡੀਏਟਲੀ ਕਰ ਲਏ ਸੀਗੇ ਉਸੇ ਟਾਈਮ 'ਤੇ, ਤੇ ਤਿੰਨ ਬੰਦੇ ਹੋਰ ਨੇ ਤੇ ਉਹਨਾਂ ਨੂੰ ਵੀ ਅਸੀਂ ਜਲਦ ਤੋਂ ਜਲਦ ਗ੍ਰਿਫਤਾਰ ਕਰਾਂਗੇ ਤੇ ਇਸ ਤਰ੍ਹਾਂ ਦੀ ਜੇ ਕੋਈ ਗੁੰਡਾਗਰਦੀ ਕੋਈ ਕਰੂਗਾ, ਉਹਨੂੰ ਅਸੀਂ ਨਹੀਂ ਬਖਸ਼ਾਂਗੇ ਤੇ ਇਹਦੇ ਵਿੱਚ ਐਂਡ ਤੱਕ ਇਨਵੈਸਟੀਗੇਸ਼ਨ ਚੱਲੂਗੀ ਤੇ ਜਿਹੜੇ ਬੰਦਿਆਂ ਦਾ ਵੀ ਕਸੂਰ ਹੋਊਗਾ, ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਊਗੀ।
ਠੀਕ।
ਇੱਕ ਸਰ ਜਿਹੜਾ
mohali ਦੇ ਇੰਡਸਟਰੀਅਲ ਏਰੀਆ ਦੇ ਵਿੱਚ 10 ਮਈ ਨੂੰ ਹੋਈ ਫਾਇਰਿੰਗ ਦਾ ਮਾਮਲਾ ਪੁਲਿਸ ਦੇ ਵੱਲੋਂ ਕਾਫੀ ਹੱਦ ਤੱਕ ਸੁਲਝਾ ਲਿਆ ਗਿਆ। ਪੁਲਿਸ ਨੇ ਇਸ ਮਾਮਲੇ ਦੇ ਵਿੱਚ ਤਿੰਨ ਵਿਅਕਤੀਆਂ ਨੂੰ ਕਾਬੂ ਕੀਤਾ ਗਿਆ, ਤਾਂ ਉਸ ਤੋਂ ਬਾਅਦ ਜਿਨ੍ਹਾਂ ਨੇ ਸ਼ਿਕਾਇਤ ਕੀਤੀ ਸੀ ਉਹਨਾਂ ਦੇ ਬਿਆਨਾਂ ਦੇ ਆਧਾਰ ਤੇ ਪੁਲਿਸ ਦੇ ਵੱਲੋਂ ਪਰਚਾ ਵੀ ਦਰਜ ਕਰ ਲਿਆ ਗਿਆ। ਅਗਲੀ ਤਫਤੀਸ਼ ਜਾਰੀ ਹੈ। ਆਖਿਰ ਇਹ ਫਾਇਰਿੰਗ ਕਿਉਂ ਕੀਤੀ ਗਈ ਹੈ, ਪੁਲਿਸ ਦੇ ਵੱਲੋਂ ਇਸ ਨੂੰ ਲੈ ਕੇ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਪੂਰੀ ਜਾਣਕਾਰੀ ਸਾਂਝੀ ਕੀਤੀ ਗਈ ਹੈ। ਕੀ ਕਿਹਾ ਉਹਨਾਂ ਨੇ, ਜਾਣਦੇ ਹਾਂ।
ਜੀ, ਸਾਨੂੰ 10 ਤਰੀਕ ਦੀ ਰਾਤ ਨੂੰ, 10 ਤੇ 11 ਤਰੀਕ ਦੀ ਰਾਤ ਨੂੰ ਇੱਕ 112 ਤੇ ਕਾਲ ਰਿਸੀਵ ਹੋਈ ਸੀਗੀ ਤੇ ਉਸ ਕਾਲ ਦੇ ਵਿੱਚ ਕਾਲਰ ਨਵਦੀਪ ਸਿੰਘ, ਨਵਦੀਪ ਕੁਮਾਰ ਨੇ ਦੱਸਿਆ ਕਿ ਇੱਕ ਫਾਇਰਿੰਗ ਹੋਈ ਹੈ, ਉਹਨਾਂ ਦੀ ਫੈਕਟਰੀ ਬਣੀ ਹੋਈ ਹੈਗੀ ਹੈ ਇੰਡਸਟਰੀਅਲ ਏਰੀਆ ਦੇ ਵਿੱਚ ਤੇ ਉੱਥੇ ਕੋਈ ਬੰਦਿਆਂ ਨੇ ਆ ਕੇ ਫਾਇਰਿੰਗ ਵਗੈਰਾ ਕੀਤੀ ਹੈ। ਇਮੀਡੀਏਟਲੀ ਉੱਥੇ ਮੈਂ SHO phase 1, ਚੌਂਕੀ ਇੰਚਾਰਜ ਆਪਣਾ ਇੰਡਸਟਰੀਅਲ ਏਰੀਆ, ਮੌਕੇ 'ਤੇ ਅਸੀਂ ਉੱਥੇ ਪਹੁੰਚੇ ਤੇ ਮੌਕੇ 'ਤੇ ਪਹੁੰਚ ਕੇ ਜਿਹੜੇ ਦੋਸ਼ੀਆਂ ਨੇ ਫਾਇਰਿੰਗ ਕੀਤੀ ਸੀ, ਉਹਨਾਂ ਦੇ ਵਿੱਚੋਂ ਅਸੀਂ ਤਿੰਨ ਬੰਦਿਆਂ ਨੂੰ ਇਮੀਡੀਏਟਲੀ ਅਸੀਂ ਰਾਊਂਡ ਅਪ ਕਰ ਲਿਆ ਜੀ। ਤੇ ਜਿਹੜੀ ਇੱਕ ਉੱਥੇ ਵੈਪਨ ਨਾਲ ਫਾਇਰਿੰਗ ਕੀਤੀ ਗਈ ਸੀਗੀ, ਇੱਕ ਆਪਣਾ 32 ਬੋਰ ਪਿਸਟਲ ਨਾਲ ਕੀਤੀ ਗਈ ਸੀਗੀ, ਉਹ ਮੌਕੇ ਤੋਂ ਰਿਕਵਰ ਕੀਤਾ ਤੇ ਉਸ ਤੋਂ ਇਲਾਵਾ ਜਿਹੜਾ ਇੱਕ ਉਹਦਾ ਖੋਲ ਸੀਗਾ, ਪਲੱਸ ਇੱਕ ਹੋਰ ਵੈਪਨ ਉੱਥੇ ਯੂਜ਼ ਕੀਤਾ ਗਿਆ, ਉਹਦਾ ਖੋਲ ਅਸੀਂ ਬਰਾਮਦ ਕੀਤਾ। ਸਬਸੀਕੁਐਂਟਲੀ ਉਸ ਤੋਂ ਬਾਅਦ ਜਿਹੜਾ ਮਦਈ ਨੇ, ਉਹਨਾਂ ਦੇ ਅਸੀਂ ਬਿਆਨਾਂ 'ਤੇ ਇੱਕ ਪਰਚਾ ਰਜਿਸਟਰ ਕੀਤਾ ਜੀ।
ਕਾਰਨ ਕੀ ਸੀਗਾ ਫਾਇਰਿੰਗ ਦਾ? ਲਾਇਸੈਂਸੀ ਸੀ ਉਹਨਾਂ ਕੋਲ ਉਹਨਾਂ ਦਾ?
ਜੀ, ਹਲੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ ਤੇ ਕਾਰਨ ਜਿਹੜਾ ਇਹਦਾ ਹੈਗਾ, ਪ੍ਰਾਇਮਰਲੀ ਇਹਦਾ ਕਾਰਨ ਇਹ ਹੈਗਾ ਕਿ ਜਿਹੜੀ ਜਗ੍ਹਾ 'ਤੇ ਉਹਨਾਂ ਨੇ ਆਪਣੀ ਫੈਕਟਰੀ ਬਣਾਈ ਹੋਈ ਹੈ, ਉਹ ਰੈਂਟ 'ਤੇ ਉੱਥੇ ਆਪਣਾ ਯੂਜ਼ ਕਰ ਰਹੇ ਨੇ ਤੇ ਉਹਨਾਂ ਨੇ ਕੁਛ ਆਪਣਾ ਸਮਾਨ ਵਗੈਰਾ ਰੱਖਿਆ ਹੋਇਆ ਸੀ। ਉਹ ਸਮਾਨ ਨੂੰ ਤੇ ਉਸ ਜਗ੍ਹਾ ਦੇ ਯੂਸੇਜ ਨੂੰ ਲੈ ਕੇ ਉਹਨਾਂ ਦਾ ਇੱਕ ਹੋਰ ਜਿਹੜੇ ਉਸੀ ਬਿਲਡਿੰਗ ਦੇ ਵਿੱਚ ਕਿਰਾਏ 'ਤੇ ਕੰਮ ਕਰਦੇ ਨੇ, ਗੁਰਪ੍ਰੀਤ ਸਿੰਘ, ਆਪਣਾ ਗੁਰਪਿੰਦਰ ਸਿੰਘ, ਉਹਦੇ ਨਾਲ ਰੌਲਾ ਚੱਲ ਰਿਹਾ ਕੁਛ ਦਿਨਾਂ ਤੋਂ ਲੈ ਕੇ ਤੇ ਉਸ ਚੀਜ਼ ਨੂੰ ਲੈ ਕੇ ਉਹਨਾਂ ਦਾ ਵਜ੍ਹਾ ਰੰਜਿਸ਼ ਬੇਸਿਕਲੀ ਜਗ੍ਹਾ ਦੀ ਵਜ੍ਹਾ ਰੰਜਿਸ਼ ਸੀ ਤੇ ਇਸ ਕਾਰਨ ਕਰਕੇ ਹੋਇਆ ਜੀ।
ਕੋਈ ਜ਼ਖਮੀ ਵੀ ਹੈ ਜੀ?
ਨਹੀਂ, ਕੋਈ ਇਹਦੇ ਵਿੱਚ ਕੋਈ ਇੰਜਰੀ ਵਗੈਰਾ ਨਹੀਂ ਹੋਈ ਹੈ ਜੀ ਤੇ ਪ੍ਰਾਇਮਰੀ ਹੁਣ ਤੱਕ ਜਿਹੜੀ ਇਨਵੈਸਟੀਗੇਸ਼ਨ ਹੈਗੀ, ਉਹਦੇ ਵਿੱਚ ਫਾਇਰਿੰਗ ਵਿੱਚ ਕੋਈ ਇੰਜਰ ਨਹੀਂ ਹੋਇਆ ਜੀ, ਪਰ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਜੇ ਕੋਈ ਗੱਲ ਇਹਦੇ ਵਿੱਚ ਹੋਰ ਸਾਹਮਣੇ ਆਉਂਦੀ ਹੈ ਤਾਂ ਕੀਤੀ ਜਾਊਗੀ।
ਸਰ, ਇਹ ਫਾਇਰਿੰਗ ਕੀਤੀ ਆਪਣੇ ਬਚਾਅ ਲਈ ਕੀਤੀ ਹੈ ਜਾਂ ਕੋਈ ਮਾਰਨ ਲਈ ਕੀਤੀ ਸੀ ਉਹਨੇ ਸਾਨੂੰ ਕੋਈ?
ਨਹੀਂ, ਮੈਂ ਜਿਸ ਤਰ੍ਹਾਂ ਕਿ ਦੱਸਿਆ ਜੀ, ਹਲੇ ਅਸੀਂ ਰਾਊਂਡ ਅਪ ਕਰੇ ਨੇ ਜੀ ਬੰਦੇ ਤੇ ਤਿੰਨ ਬੰਦੇ ਅਰੈਸਟ ਕੀਤੇ ਗਏ ਨੇ ਤੇ ਇੱਕ ਜਿਹੜਾ ਹੋਰ ਵੈਪਨ ਇਹਦੇ ਵਿੱਚ ਯੂਜ਼ ਹੋਇਆ। ਜਿਹੜੇ ਇਹਨਾਂ ਨੇ ਬੰਦਿਆਂ ਦੇ ਨਾਂ ਲਿਖਾਏ ਨੇ, ਇਹ ਤਿੰਨ ਬੰਦੇ ਤਾਂ ਅਸੀਂ ਰਾਊਂਡ ਅਪ ਕਰ ਲਏ ਨੇ, ਇਮੀਡੀਏਟਲੀ ਕਰ ਲਏ ਸੀਗੇ ਉਸੇ ਟਾਈਮ 'ਤੇ, ਤੇ ਤਿੰਨ ਬੰਦੇ ਹੋਰ ਨੇ ਤੇ ਉਹਨਾਂ ਨੂੰ ਵੀ ਅਸੀਂ ਜਲਦ ਤੋਂ ਜਲਦ ਗ੍ਰਿਫਤਾਰ ਕਰਾਂਗੇ ਤੇ ਇਸ ਤਰ੍ਹਾਂ ਦੀ ਜੇ ਕੋਈ ਗੁੰਡਾਗਰਦੀ ਕੋਈ ਕਰੂਗਾ, ਉਹਨੂੰ ਅਸੀਂ ਨਹੀਂ ਬਖਸ਼ਾਂਗੇ ਤੇ ਇਹਦੇ ਵਿੱਚ ਐਂਡ ਤੱਕ ਇਨਵੈਸਟੀਗੇਸ਼ਨ ਚੱਲੂਗੀ ਤੇ ਜਿਹੜੇ ਬੰਦਿਆਂ ਦਾ ਵੀ ਕਸੂਰ ਹੋਊਗਾ, ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਊਗੀ।
ਠੀਕ ਹੈ।
ਇੱਕ ਸਰ ਜਿਹੜਾ।